ਇੱਕ ਤਾਂ ਟਰੰਪ ਦੀ ਆਮਦ ਨਾਲ ਉਸ ਤਰ੍ਹਾਂ ਹੀ ਸਾਰਾ ਕੁਝ ਟਾਈਟ ਹੈ, ਤੇ ਦੂਸਰਾ ਹੁਣ ਜਿਹੜੀ ਜੌਬ ਮਾਰਕੀਟ ਆ ਉਹਦੇ ਵਿੱਚ ਬੜੀ ਗਿਰਾਵਟ ਆ ਗਈ, ਲੋਕਾਂ ਕੋਲ ਜੌਬ ਨਹੀਂ ਹੈ। ਕਿ ਜਿਹੜੀ ਸਟੇਟ ਦੇ ਵਿੱਚ ਲੋਕ ਘੱਟ ਜਾਂਦੇ ਆ ਤੇ ਉੱਥੇ ਇਮੀਗ੍ਰੈਂਟਸ ਦੀ ਲੋੜ ਹੁੰਦੀ ਆ। ਇਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਮੁਲਕਾਂ ਦਾ ਇਮੀਗ੍ਰੈਂਟਸ ਤੋਂ ਬਗੈਰ ਸਰਦਾ ਨਹੀਂ। ਜਿੰਨੀਆਂ ਮਰਜ਼ੀ ਸਖਤੀਆਂ ਕਰ ਲੈਣ, ਅਲਟੀਮੇਟਲੀ ਇਹਨਾਂ ਨੂੰ ਫੇਰ ਕਿਤੇ ਨਾ ਕਿਤੇ ਉਹ ਖੋਲ੍ਹਣੀ ਪੈਂਦੀ ਆ।
ਸੋਚਦੇ ਕਿ ਜਦੋਂ ਨਵੇਂ ਨਵੇਂ ਕਾਲਜ ਖੁੱਲ੍ਹੇ, ਉਹ ਜਸਟ ਲਾਈਕ ਦੁਕਾਨਾਂ ਜਿਵੇਂ ਆਪਾਂ ਕਹਿ ਦਈਏ, ਹੈ ਨਾ, ਕਿ ਮੈਨੂੰ ਯਾਦ ਹੈ ਕਿ ਮੈਂ ਯੂਨੀਵਰਸਿਟੀ ਦੇ ਵਿੱਚ ਸੈਨੇਟ ਤੇ ਸਿੰਡੀਕੇਟ ਦੀ ਮੈਂਬਰ ਰਹੀ ਹਾਂ ਤੇ ਵਾਈਸ ਚਾਂਸਲਰ ਦੀ ਨੋਮੀਨੀ ਦੇ ਤੌਰ ਤੇ ਮੈਂ ਇੰਸਪੈਕਸ਼ਨਾਂ ਤੇ ਜਾਂਦੀ ਰਹੀ ਹਾਂ।
ਹਾਂਜੀ, ਅੱਛਾ, ਬੱਚੇ ਨਹੀਂ ਸਮਝਦੇ ਇਹ ਗੱਲ ਨੂੰ, ਫਿਰ ਮਾਪੇ ਨਹੀਂ ਸੁਣਨ ਨੂੰ ਤਿਆਰ ਹੁੰਦੇ।
ਹੂੰ ਬਿਲਕੁਲ ਬਿਲਕੁਲ।
ਜੇ ਤੁਸੀਂ ਕੋਈ ਸਹੀ ਰਾਏ ਵੀ ਦਿੰਦੇ ਹੋ ਨਾ, ਤੇ ਫਿਰ ਨਾ ਉੱਥੇ ਮਾਪੇ ਸੁਣਨ ਨੂੰ ਤਿਆਰ, ਉਹ ਕਹਿੰਦੇ ਆ ਵੀ ਇਹ ਸ਼ਾਇਦ ਚਾਹੁੰਦੇ ਨਹੀਂ ਵੀ ਸਾਡੇ ਬੱਚੇ ਆ ਜਾਣ। ਉਹਨਾਂ ਦੇ ਦਿਮਾਗ 'ਚ ਇਦਾਂ ਦੀ ਗੱਲ ਬਣੀ ਹੁੰਦੀ ਆ ਵੀ ਆਪ ਚੱਲ ਗਏ ਆ ਤੇ ਇਹ ਸਾਡਾ ਰਾਹ ਰੋਕਣਾ ਚਾਹੁੰਦੇ ਆ, ਇਹ ਸਾਡੀ ਤਰੱਕੀ ਬਰਦਾਸ਼ਤ ਨਹੀਂ ਕਰਦੇ।
ਫਿਊਚਰ ਜਿਹੜੇ ਸਟੂਡੈਂਟਸ ਆਉਂਦੇ ਨੇ, ਤੁਸੀਂ ਉਹ ਬੰਦ ਕਰ ਦਿਓ ਵੀ ਨਹੀਂ ਆਉਣਗੇ ਜਾਂ ਇੰਨੇ ਪਰਸੈਂਟ ਹੀ ਆਉਣਗੇ, ਪਰ ਜਿਹੜੇ ਆਏ ਹੋਏ ਨੇ ਉਹਨਾਂ ਦੇ ਵਿੱਚ ਵੀ ਉਹ ਉਹ ਵੀ ਇਹ ਨਹੀਂ ਵੀ ਇੱਕ ਵਾਢੇ ਤੁਹਾਡੀ ਇਮੀਗ੍ਰੇਸ਼ਨ ਬੰਦ ਇਹ ਨਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਹੈਗਾ ਕਿ ਕੋਈ
ਇੱਥੇ ਆ ਕੇ ਬਹੁਤ ਸਾਰੇ ਕੇਸ ਡਰੱਗ ਦੇ ਹੋਏ ਜਿਹੜੇ ਬੱਚੇ ਮਰਦੇ ਆ, ਤੇ ਆਪਾਂ ਪਰਦਾ ਪਾਉਣ ਲਈ ਵੀ ਕਹਿ ਦਿੰਦੇ ਆ ਕਿ ਨਹੀਂ, ਹਾਰਟ ਅਟੈਕ ਹੋ ਗਿਆ ਜੀ, ਰਾਤੀ ਠੀਕ ਠਾਕ ਸੁੱਤੇ।
ਨਹੀਂ, ਉਹ ਤਾਂ
ਇਹ ਗੱਲ ਕਾਫੀ ਵੱਡੀ ਪੱਧਰ ਤੇ ਹੋਈ ਆ, ਤੇ ਨਾ ਮਾਪੇ ਮੰਨਣ ਨੂੰ ਤਿਆਰ ਹੈ ਵੀ ਸਾਡਾ ਬੱਚਾ ਡਰੱਗ ਲੈਂਦਾ, ਤੇ ਨਾ ਜੇ ਸਾਡੀ ਸੁਸਾਇਟੀ ਓਪਨਲੀ ਇਸ ਗੱਲ ਨੂੰ ਐਡਮਿਟ ਕਰਦੀ ਆ।
ਹੂੰ।